ਪੱਟੀकांड ਕੀ ਹੋਇਆ ਸੀ ਕਿ ਪੱਟੀ ਦੇ ਵਿੱਚ ਹਸਪਤਾਲ ਦੇ ਵਿੱਚ 4 ਲੱਖਾਂ ਲੈ ਲੰਨੇ ਜਾਂਦੀਆਂ ਚਾਰ ਲੱਖਾਂ ਲੈ ਆ ਕੇ ਜਦੋਂ ਬਈ ਉਹਨਾਂ ਪੋਸਟਮਾਰਟਮ ਵਾਸਤੇ ਸਿਰ ਦਿੱਤੀਆਂ ਜਾਂਦੀਆਂ ਨੇ ਤਾਂ ਉੱਥੋਂ ਇੱਕ ਬੰਮਾ ਕੋਹਣੋ ਚ ਬੰਦਾ ਸਹਿਕਦਾ ਸੀ ਜਦੋਂ ਨਰਸ ਉਤੇ ਉਹਦੇ ਪੋਸਟਮਾਰਟਮ ਕਰਨ ਲੱਗਦੀ ਆ ਤਾਂ ਉਹ ਬੰਦੇ ਆ ਬੰਦਾ ਬੋਲ ਪੈਂਦਾ ਠੀਕ ਹੈ ਜਦੋਂ ਬੋਲ ਪੈਂਦਾ ਤਾਂ ਉਹ ਨਰਸ ਫਿਰ ਜਾ ਕੇ ਪੁਲਿਸ ਵਾਲ ਨੂੰ ਦੱਸ ਦਿੰਦੀ ਆ ਵੀ ਬੰਦਾ ਤਾਂ ਮਾਕੇ ਹੈਗਾ ਉਧਰੋਂ ਵਾਰ ਇਕੱਠੀ ਹੋਇਆ ਹੁੰਦਾ ਤਾਂ ਫਿਰ ਪੁਲਿਸ ਕੀ ਕਰਦੀ ਉਹਨੂੰ ਦੁਆਰਾ ਫੜ ਕੇ ਕੂਿਸਕੇ ਬਾਹਰ ਲਿਜਾ ਕੇ ਉਹਦੇ ਕੀ ਆ AK47 ਦੇ ਬ੍ਰਸਟ ਮਾਰੇ ਜਾਂਦੇ ਤੇ ਮਾਰ ਕੇ ਦੁਆਰੇ ਲਿਆ ਕੇ ਲਾਸ਼ ਇਟ ਪਤੀਆਂ ਦੇ ਕਿਤੇ ਲੋਕਰ ਦੇ ਉੱਥੇ ਕਮਾਡੋ ਤਾਂ ਉਹ ਜਿਹੜੀ ਨਰਸ ਸੀ ਉਹਦਾ ਘਰ ਵਾਲਾ ਕਿੱਕ ਕਾਮਰੇਡ ਮੂਵਮੈਂਟ ਦੇ ਵਿੱਚੋਂ ਸੀਗਾ ਉਸ ਦੌਰ ਦੇ ਵਿੱਚ ਉਹ ਫਿਰ ਆਦੇ ਹਸਬੰਦ ਨੂੰ ਦੱਸਦੀ ਆ ਹਸਬੰਦ ਨੂੰ ਦੱਸਣ ਤੋਂ ਬਾਅਦ ਫਿਰ ਉੱਥੋਂ ਦੇ ਜਿਹੜੇ ਮਾਕੇ ਸੰਸਥਾ ਹੁੰਦੀ ਆ ਸਾਰੇ ਕਾਮਰੇਡ ਜਿੱਥੇ ਬੰਦੀਆਂ ਦੇ ਮਾਕੇ ਆਗੂ ਸੀਗੇ ਉਹ ਵੀ ਉੱਥੇ ਹੱਤਾਲ ਦੇ ਵਿੱਚ ਪਹੁੰਚ ਜਾਂਦੇ ਤੇ ਉੱਥੇ ਫਿਰ ਜਸਵੰਤ ਸਿੰਘ ਖਾਲੜਾ ਵੀ ਜਾ ਜਸਵੰਤ ਖਾਲੜਾ ਜਿਹੜਾ ਉੱਥੇ ਵੀ ਬਗ ਜਾਂਦਾ ਤੇ ਇਹਨਾਂ ਦੇ ਇੱਕ ਨਾ ਦੋਸਤ ਹੁੰਦਾ ਸੁਰਿੰਦਰ ਸਿੰਘ ਉਸ ਸੁਰਿੰਦਰ ਸਿੰਘ ਘਰੇਾਲਾ ਜਿਹੜਾ ਹੁੰਦਾ ਉਹ ਬੰਦਾ ਚਾਹੁੰਦੇ ਗਵਾਹ ਹੁੰਦਾ ਕਿ ਉਹਦਾ ਬਾਹਰ ਮੈਂ ਇੱਕ ਮੈਡੀਕਲ ਸਟੋਰ ਹੁੰਦਾ ਤੁਸੀਂ ਦੇਖੋ ਵੀ ਉਸ ਦੌਰ ਦੇ ਵਿੱਚ ਜਵਾਹ ਦੇ ਖਾਲੜ ਦਾ ਕਫਣ ਬੰਨ ਕੇ ਆਇਆ ਸੀ ਤੇ ਜਿਹੜੇ ਦੇ ਯਾਰ ਦੋਸਤ ਯਾਰ ਉਹ ਵੀ ਬੰਦੇ ਕੀ ਆਏ ਤੇ ਉਹ ਇੰਨੇ ਕੇ ਪ੍ਰਭਾਵਿਤ ਹੋਈ ਉਸ ਦੌਰ ਦੇ ਵਿੱਚ ਪੁਲਿਸ ਦੇ ਖਿਲਾਫ ਬੋਲਣਾ ਠੀਕ ਹੈ ਤਾਂ ਸੁਰਿੰਦਰ ਸਿੰਘ ਘਰੇਾਲਾ ਕੀ ਉਹ ਚ ਗਵਾਹ ਬਣਦਾ ਗਵਾਹ ਬਣ ਕੇ ਫਿਰ ਬੰਦਿਆਂ ਨੂੰ ਜਾਮ ਤੱਕ ਵੀ ਪਹੁੰਚਾਇਆ ਜਾਂਦਾ